ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ? ਅਸੀਂ ਤਾਂ ਬਿਲਕੁਲ ਠੀਕ ਠਾਕ ਹਾਂ ਤੇ ਆਸ ਕਰਦੇ ਹਾਂ ਤੁਸੀਂ ਵੀ ਸਾਰੇ ਜਣੇ ਠੀਕ ਠਾਕ ਹੋਵੋਗੇ। ਜਿੱਦਾਂ ਤੁਸੀਂ ਪਿੱਛੇ ਵਲੌਗ ਵੇਖਿਆ ਸੀ, Anniversary ਆਪਣਾ ਸੈਲੀਬ੍ਰੇਸ਼ਨ ਕੀਤੀ ਸੀ, ਤੇ ਉਹਦੇ ਵਿੱਚ ਤੁਸੀਂ ਬਹੁਤ ਵਧੀਆ ਕਮੈਂਟ ਕੀਤੇ ਤੇ ਤੁਹਾਡਾ ਸਾਰਿਆਂ ਦਾ thanks, ਐਡੇ ਐਡੇ ਸੋਹਣੇ ਕਮੈਂਟ ਕਰਨ ਲਈ। ਤੇ
ਹਾਂਜੀ, ਸਾਰਿਆਂ ਨੇ ਬਹੁਤ ਜ਼ਿਆਦਾ ਵਿਸ਼ੇਸ ਭੇਜੀਆਂ ਸੀ, thank you ਸਾਰਿਆਂ ਦਾ। ਤੇ ਆਪਾਂ ਪੋਸਟ ਜਿਹੜੀ ਪਾਈ ਸੀ ਉਹਦੇ ਵਿੱਚ ਵੀ ਸਾਰਿਆਂ ਨੇ ਕਮੈਂਟ ਕਰਕੇ ਹੈਪੀ ਮੈਰਿਜ Anniversary ਕਿਹਾ ਸੀ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇੱਕ ਕਮੈਂਟ ਆਇਆ ਸੀ ਜਿਹਦੇ ਵਿੱਚ ਉਹ ਕਹਿੰਦੇ ਸੀ ਕਿ ਅੱਜ ਸਾਡੀ ਵੀ Anniversary ਆ। ਵੈਸੇ ਉਹਨਾਂ ਨੇ ਮੈਂ ਰਿਪਲਾਈ ਕੀਤਾ ਵਾ ਤੇ ਉਹਨਾਂ ਨੂੰ ਇੱਕ ਵਾਰੀ ਸਾਡੇ ਵੱਲੋਂ ਫੇਰ ਤੋਂ happy marriage Anniversary.
ਹੂੰ happy marriage Anniversary. ਤੇ ਨਾਲੇ ਹੀ ਸੋਚਿਆ ਚਲੋ ਕਮੈਂਟਾਂ ਦਾ ਹਨਾ ਰਿਪਲਾਈ ਨਹੀਂ ਸਾਰਿਆਂ ਦਾ ਹੋਇਆ ਤੇ ਵਲੌਗ ਬਣਾ ਕੇ ਤੁਹਾਨੂੰ ਕਰ ਦਿੰਨੇ ਆ।
ਹਾਂ ਹਾਂਜੀ, ਇਹ ਕਿ ਉੱਥੇ ਫਿਰ ਇਕੱਲੇ ਇਕੱਲੇ ਤੇ thanks ਲਿਖਣ ਦੇ ਨਾਲ ਫਿਰ ਇਹ ਹੋ ਜਾਂਦਾ ਵਾ ਹਨਾ ਵੀ ਥੋੜਾ ਮਤਲਬ ਟਾਈਮ ਦੀ ਹੋ ਜਾਂਦੀ ਸ਼ਾਰਟੇਜ, ਤੇ ਅਸੀਂ ਕਿਹਾ ਚਲੋ ਇੱਕ ਨਾਲੇ ਵਲੌਗ ਬਣਾ ਕੇ।
ਹੂੰ ਹੂੰ ਨਾਲੇ ਨਾ ਉਸ ਦਿਨ ਇਹ ਵੀ ਦੀਦੀ ਹੁਣੀ ਵੀ ਘਰੇ ਸੀ ਨਾ, ਫਿਰ ਉਹ ਕੰਮ ਕੁੰਮ ਵੀ ਤੁਹਾਨੂੰ ਪਤਾ ਹੀ ਹੈ।
ਹਾਂ, ਗੈਸਟ ਵੀ ਸਾਰੇ ਹੀ। ਹੂੰ
ਤੇ ਨਾਲੇ ਗਿਫਟ ਖਾ ਲੋ, ਕਿਹੜਾ ਕਿਹੜਾ ਕਿੰਨੇ ਲੈਂਦਾ ਵਾ।
ਹਾਂ, ਪਿੰਦਰ ਦੀਆਂ ਭੈਣਾਂ ਸਾਡੇ ਵਾਸਤੇ ਕੀ ਗਿਫਟ ਲੈ ਕੇ ਆਈਆਂ ਤੇ ਮੇਰੀਆਂ ਨਨਾਣਾਂ।
ਗਿਫਟ ਤੇ ਹੁਣ ਹਿਸਾਬ ਨਾਲ ਖੁੱਲੇ ਨੇ, ਅਗਲੇ ਨੇ ਪਹਿਲਾਂ ਖੋਲ ਛੜੇ ਨੇ।
ਐਕਸ ਹਾਂ, ਸਹੀ ਗੱਲ ਆ।
ਤੇ ਚਲੋ ਫੇਰ ਵੀ ਵਿਖਾ ਦਿੰਦੇ।
ਫਿਰ ਵੀ ਤੁਹਾਨੂੰ ਦਿਖਾ ਦਿੰਨੇ ਆ। ਆ ਲਵ ਭਾਜੀ ਹੁਣੀ, ਲਵ ਤੇ ਗੁਰਲੀਨ ਲੈ ਕੇ ਆਏ ਸਾਡੇ ਵਾਸਤੇ ਕੱਪ। ਸਾਰੇ ਹੀ ਓਪਨ ਕਰ ਲਏ, ਸਿਰਫ ਇੱਕ ਹੀ ਰਹਿ ਗਿਆ ਖੋਲਣ ਵਾਲਾ।
ਇਹ ਸਾਰੀਆਂ ਅਗਮ ਦੀਆਂ ਮਿਹਰਬਾਨੀਆਂ ਨੇ।
ਹਾਂਜੀ, ਆ ਵੀ ਉਹ ਸਾਡੇ ਵਾਸਤੇ ਲੈ ਕੇ ਆਏ ਸੀ। ਇਹਦੇ ਵਿੱਚ ਫੈਮਿਲੀ ਫੋਟੋ ਲੱਗਣੀ ਆ।
ਆ ਵੀ ਬਹੁਤ ਸੋਹਣਾ ਵਾ।
ਬਹੁਤ ਸੋਹਣਾ ਵਾ, thanks ਉਹਨਾਂ ਦਾ। ਬੜੀ ਦਿਲ ਦੇ ਵਿੱਚ ਰੀਝ ਜਿਹੀ ਕਿ ਅਸੀਂ ਵੀ ਸੈਲੀਬ੍ਰੇਟ ਕਰਨੀ Anniversary, ਬਸ ਕੇਕ ਕੱਟਿਆ ਤੇ ਚਲੋ ਵੀ।
ਇਹ ਛੇ ਸਾਲ ਬਾਅਦ। ਤੇ ਨਾਲੇ ਇਹ ਇੱਕ ਕਮੈਂਟ ਵਿੱਚ ਆਇਆ ਸੀ ਵੀ ਤੁਸੀਂ ਸਮੋਸੇ ਤੇ ਲੈ ਆਉਣੇ ਸੀ। ਉਸ ਦਿਨ ਹੈਗੀ ਸੀ ਆਪਣਾ ਸ਼ਰਾਧਾਂ ਵਾਲੀ ਚੌਥ ਸੀ, ਉਹ ਜਿੰਨੇ ਵੀ ਕਾਰੀਗਰ ਸੀ ਸਾਰੇ ਛੁੱਟੀ ਤੇ ਸੀ ਤੇ ਸਿਰਫ ਉਹਨਾਂ ਕੋਲ ਉਹ ਸਪਰਿੰਗ ਰੋਲ ਹੀ।
ਹਾਂਜੀ। ਹੂੰ
ਫਿਰ ਅਸੀਂ ਚਲੋ ਟਾਈਮ ਤੇ ਸਾਰਨਾ ਸੀ ਤੇ ਉਹ ਤਾਂ ਕਰਕੇ।
ਆਹੋ, ਕਿਉਂਕਿ ਫਿਰ ਜੇ ਸੇਮ ਡੇ ਹੀ ਹਨਾ ਤੇ ਜਾਂ ਫਿਰ ਅਲੱਗ ਡੇ ਹੋਏ ਨਾ, ਜ਼ਿਆਦਾ ਮਜ਼ਾ ਆਉਂਦਾ ਵਾ।
ਹੂੰ ਹੂੰ
ਇਦਾਂ ਹੀ ਕਿ ਸਾਰਿਆਂ ਨੇ ਇਹ ਕਿ ਉੱਥੇ ਮੇਲਾ ਵੀ ਵੇਖਣਾ ਵਾ। ਹੁਣ ਉਹ ਆਏ ਸੀ ਸਾਰੇ ਗੈਸਟ, ਉਹਨਾਂ ਨੂੰ ਇਹੀ ਵੀ ਅਸੀਂ ਮੇਲਾ ਵੇਖਣਾ ਆ, ਅਸੀਂ ਮੇਲਾ ਵੀ ਵੇਖਣਾ ਵਾ।
ਹੂੰ
ਫਿਰ ਇੱਧਰ ਦਾ ਵੀ ਹੀ। ਤੇ ਆ ਦੀਦੀ ਹੁਣੀ ਲੈ ਕੇ ਆਏ ਨੇ, ਆ ਦੀਦੀ ਲੈ ਕੇ ਆਏ। ਕੱਚ ਦੇ ਨੇ, ਜਿਹਦੇ ਮਰਜ਼ੀ ਸਮਝ ਲਓ, ਵੱਡੇ ਦੇ ਸਮਝ ਲਓ, ਨਿੱਕੀ ਦੇ ਸਮਝ ਲਓ, ਕੱਚ ਦੇ ਨੇ।
ਵੱਡੀ ਕਿ ਨਿੱਕੀ?
ਪਰ ਉੱਪਰ ਆ ਵਾਲੇ ਜਿਹੜੇ ਢੱਕਣ ਆ ਨਾ, ਇਹ ਪਲਾਸਟਿਕ ਦੇ।
ਅੱਛਾ, ਪਲਾਸਟਿਕ ਆ।
ਹਾਂ, ਆ ਨੀਚੇ ਕੱਚ ਦੇ।
ਉਹ ਤਰ੍ਹਾਂ ਨਹੀਂ ਵੇਖਣ ਨੂੰ ਨਾ ਲੱਗਦੇ ਇਸ ਤਰ੍ਹਾਂ।
ਹਾਂ, ਇਦਾਂ ਨਹੀਂ ਲੱਗਦੇ, ਏਅਰ ਟਾਈਟ।
ਆਹ ਸੋਹਣੀ ਚੀਜ਼ ਆ।
ਹਾਂ, ਨਮਕੀਨ ਮਤਲਬ ਬਿਸਕੁਟ ਨਮਕੀਨ ਪਾਉਣ ਵਾਸਤੇ।
ਹੂੰ
ਉਹਦਾ ਡਰਾਈ ਫਰੂਟ ਵੀ ਪਾ ਕੇ ਰੱਖ ਸਕਦੇ ਆ।
ਆਹ ਇੱਕ ਹੈਗਾ, ਮੈਂ ਖੋਲਦਾ।
<laughs> ਜਦੋਂ ਗਿਫਟ ਮਿਲੇ ਹੋਣ ਹੁੰਦਾ ਛੇਤੀ ਛੇਤੀ ਖੋਲੀਏ।
ਹੂੰ ਅਗਮ ਨੇ ਉਦੋਂ ਹੀ ਖਲਾਰਾ ਖਲੂਰਾ ਪਾ ਕੇ ਪਰਾਂ ਮਾਰਿਆ।
ਸਹੀ ਗੱਲ ਆ।
ਉਹਨੂੰ ਹੁੰਦਾ ਵੀ ਮੈਂ ਛੇਤੀ ਖੋਲ ਲਾਂ।
ਹਾਂਜੀ, ਤੇ ਆਹ ਸੂਟ ਦਿੱਤਾ ਹੈ ਕਵਲ ਭਾਬੀ ਹੁਣਾਂ ਨੇ ਮੇਰੇ ਵਾਸਤੇ। ਸੂਟ ਬਹੁਤ ਸੋਹਣਾ ਵਾ। Thank you.
ਤੇਰੇ ਵਾਸਤੇ ਮੈਂ ਮੈਂ ਕਿਹੜਾ ਕਿਹਾ ਮੇਰੇ ਲਈ।
ਚਲੋ ਖੋਲੋ ਪਹਿਲਾਂ ਤੁਸੀਂ।
ਇਹਨੂੰ ਵਿਚਾਰੇ ਨੂੰ ਕੰਬਲ ਹੀ ਬੜੇ ਦਿੱਤੇ ਉਹਦੇ, ਠੰਡ ਨਾ ਲੱਗੇ।
ਲੋ ਜੋ ਟੁੱਟ ਜਾਣਾ ਨੇ। ਚਲੋ,
ਚਲੋ ਅੱਛੀ
ਇਹਦੇ ਵਿੱਚ ਕੱਚ ਦੇ ਕੰਟੇਨਰ ਨੇ। ਖੋਲ, ਇਧਰੋਂ ਖੋਲਦੇ ਨੇ, ਖੋਲ ਜਾਣਾ ਵਾ ਮੈਨੂੰ।
ਖੋਲ ਲੈ। ਹੂੰ
ਹਾਂ
ਏਦਾਂ ਦੀ ਤੂੰ ਉਦੋਂ ਅੰਨੀ ਹੈ ਨਾ ਲੈਵਾਂਗੇ।
ਹਾਂ, ਉਹ ਫਿਰ ਦੀਦੀ ਨਾਲ ਹੀ ਤੇ ਜਾਂਦੇ ਰਹਿੰਦੇ, ਉਹਨਾਂ ਨੂੰ ਪਤਾ ਹੁੰਦਾ ਵਾ ਨਾ ਵੀ ਕਿਹੜੀ ਚੀਜ਼ ਆਂਦੇ ਕਿਹੜੀ ਨਹੀਂ ਆਂਦੇ।
ਉਹ ਮੇਰੇ ਹਿਸਾਬ ਨਾਲ ਨਾ ਸੌ ਹੂੰ
ਆਹ ਵਾਲੇ ਦੋ ਸੈੱਟ ਲੈ ਆਉਂਦੇ ਸਾਡੇ ਅੱਠ ਪੀਸ।
ਇਹ ਮੈਂ ਤਾਂ ਬਣਾ।
ਨਹੀਂ, ਇਹ ਬੇਬੀ ਦੀਦੀ ਲੈ ਕੇ ਆਈ, ਉਹ ਮਣਾ ਦੀਦੀ ਹਨਾ, ਤੇ ਆਹ ਬੇਬੀ ਦੀਦੀ ਲੈ ਕੇ ਆਈ ਗੁਰਦਾਸਪੁਰ ਵਾਲੇ।
ਹਾਂ, ਅੱਛਾ ਠੀਕ ਠੀਕ।
ਦੋ ਸੈੱਟ ਲੈ ਆਉਂਦੇ ਸਗੋਂ ਸਾਡੇ ਅੱਠ ਤੇ ਪੂਰੇ ਹੋ ਜਾਂਦੇ
ਵਾਕਈ ਦੋਵੇਂ ਜਾਣੀਆਂ ਇਹੋ ਹੀ ਲੈ ਆਉਂਦੀਆਂ।
ਹਨਾ।
ਹੂੰ
ਸੇਮ ਚੀਜ਼ ਲੈ ਆਏ ਆਪਾਂ। ਜਦੋਂ ਦੀਦੀ ਹੁਣੇ ਘਰ ਬਣੇਗਾ ਨਾ, ਆਪਾਂ ਸੇਮ ਸੇਮ ਖੜਾਂਗੇ, ਜਿਹੜਾ ਅਗਲੇ ਦਾ ਸਰ ਤੇ ਜਾਏ ਟਾਈਮ ਹਨਾ।
ਹੂੰ ਸਹੀ ਗੱਲ ਹੈ।
ਆਪਾਂ ਗਿਫਟ ਹੂੰ ਮੈਂ ਉਹਨਾਂ ਨੂੰ ਕਹਿੰਦੀ ਸੀ, ਕਹਿੰਦੀ ਅਸੀਂ ਡੱਬੇ ਲੈਣੇ ਮਾਂ, ਤੁਸੀਂ ਨਾ ਲੈ ਕੇ ਆਇਓ, ਅਸੀਂ ਮਾਂ ਲੈ ਕੇ ਆਵਾਂਗੇ ਤੁਹਾਡੇ ਵਾਸਤੇ।
ਚੀਜ਼ ਇਹੋ ਜਿਹੀ ਦੇਣੀ ਚਾਹੀਦੀ ਜਿਹੜੀ ਵਰਤੋਂ ਚ ਆਏ। ਹੂੰ ਤੇ ਆ ਮਹਿਤਾਬ ਨਾ।
ਹਾਂ, ਆ ਜਿਹੜੇ ਸਭ ਤੋਂ ਵੱਡੇ ਦੀਦੀ ਨੇ ਉਹ ਸਾਡੇ ਵਾਸਤੇ ਲੈ ਕੇ ਆਏ ਏਸੀ ਕੰਬਲ।
ਹੂੰ
ਹਾਂ, ਬਹੁਤ ਸੋਹਣਾ ਵਾ।
ਰੰਗ ਵੀ ਬਹੁਤ ਵਧੀਆ।
ਹੂੰ ਤੇ ਅਗਮ ਨੇ ਲੈ ਕੇ ਸੌਂ ਵੀ ਲਿਆ ਵਾ। ਬਹੁਤ ਸੋਹਣਾ ਬਣਿਆ, ਸੌਫਟ ਹਲਕਾ ਜਿਹਾ।
ਹੂੰ ਵਧੀਆ ਹੈ। ਇਹ ਜਿੱਦਾਂ ਹੂੰ ਦੂਜੇ ਕੰਬਲਾਂ 'ਚ ਜੇ ਕਿਤੇ ਬੱ- ਨ- ਨਾਲੇ ਬੱਤੀ ਬੁੱਤੀ ਬੰਦ ਹੋਏ ਤੇ ਫਿਰ ਉਹਨਾਂ 'ਚ ਗਰਮੀ ਵੀ ਲੱਗਣ ਲੱਗ ਪੈਂਦੀ ਆ, ਘੜੀ ਕੱਢ ਵੀ ਜਾਂਦੇ ਨੇ ਇਹਨਾਂ 'ਚ।
ਇਹ ਵੈਸੇ ਵਧੀਆ ਜੇ, ਉਹ ਤੇ ਧੁੱਪਦੇ ਵੀ ਨਹੀਂ ਹੈ ਛੇਤੀ ਕੀਤਿਆਂ। ਹੂੰ ਹੂੰ ਤੇ ਸਾਰਿਆਂ ਦਾ ਬਹੁਤ ਬਹੁਤ thank you
ਸਾਡੇ ਵਾਸਤੇ ਸੋਹਣੇ ਸੋਹਣੇ ਗਿਫਟ ਲੈ ਕੇ ਆਉਣ ਲਈ, ਤੇ ਸਭ ਤੋਂ ਪਹਿਲਾਂ ਤੁਹਾਡਾ ਜਿੰਨਾ ਏਡੇ ਏਡੇ ਸੋਹਣੇ ਕਮੈਂਟ ਕੀਤੇ।
gift ਲੈ ਕੇ ਆਉਣ ਲਈ। ਹਾਂਜੀ, ਤੇ ਜਿਨ੍ਹਾਂ ਨੇ ਪਿੱਛੇ Anniversary ਵਾਲਾ ਵਲੌਗ ਨਹੀਂ ਦੇਖਿਆ ਤੇ ਸਾਰਿਆਂ ਜਣਿਆਂ ਨੂੰ ਰਿਕੁਐਸਟ ਆ ਕਿ ਪਲੀਜ਼ ਜਾ ਕੇ ਉਹ ਵਲੌਗ ਵੇਖੋ ਤੇ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ।
ਤੇ ਜਾ ਕੇ ਦੇਖੋ।
ਤੇ ਪਿੰਦਰ ਨੇ ਹਲੇ ਮੈਨੂੰ ਕੋਈ ਗਿਫਟ ਨਹੀਂ ਦਿੱਤਾ ਹੈਗਾ, ਮੈਂ ਵੀ ਨਹੀਂ ਹਲੇ ਇਹਨਾਂ ਨੂੰ ਕੋਈ ਗਿਫਟ ਦਿੱਤਾ।
ਕਿੰਨੀ ਹੁਣ ਗਿਫਟ
ਕਿੱਥੇ ਉੱਠ ਕੇ ਚੱਲੇ ਹੋ?
ਗਿਫਟ ਲੈਣ ਚੱਲਿਆ।
ਸਾਡੇ ਗਿਫਟ ਪੈਂਡਿੰਗ ਆ। ਮੈਂ ਵੀ ਇਹਨਾਂ ਨੂੰ ਗਿਫਟ ਦੇਣਾ ਸੀ, ਪਰ ਇਹ ਕਿ ਉਦਣ ਗੈਸਟ ਆ ਗਏ ਸੀ, ਗਏ ਰਾਤ, ਦੀਦੀ ਹੋਣੀ ਸੀ ਮੇਰੇ ਨਾਲ ਉਦਣ, ਤੇ ਸ਼ਾਪ ਬੰਦ ਹੋ ਗਈ ਸੀ।
ਇਹ ਉਦਣ ਮਿਲਿਆ ਨਹੀਂ ਕੁਛ,
ਤੁਹਾਨੂੰ ਥੋੜੀ ਨਾ ਪਤਾ ਵਾ ਵੀ ਮਿਲਿਆ ਕਿ ਨਹੀਂ ਮਿਲਿਆ।
ਮੈਨੂੰ ਪਤਾ ਲੱਗ ਗਿਆ ਸੀ, ਬੇਬੀ ਨੇ ਦੱਸਤਾ ਸੀ।
ਤੁਹਾਨੂੰ ਕਿੱਦਾਂ ਪਤਾ ਲੱਗ ਗਿਆ? ਲੈ, ਉਹਨਾਂ ਨੇ ਪਹਿਲਾਂ ਹੀ ਦੱਸਤਾ ਤੁਹਾਨੂੰ?
ਹੂੰ ਚੱਲ ਕੋਈ ਗੱਲ ਨਹੀਂ, ਜਿੱਦਣ ਆਪਾਂ ਲਿਆਵਾਂਗੇ ਫਿਰ ਇੱਕ ਵਲੋਗ ਬਣਾ ਲਾਂਗੇ ਤੇ ਦੱਸ ਦਾਂਗੇ ਵੀ ਕਿਹੜੀ ਕਿੰਨੇ ਕੀ ਚੀਜ਼ ਦਿੱਤੀ ਹੈ।
ਤੇ ਸ਼ਾਪ ਸਾਰੀਆਂ ਬੰਦ ਹੋ ਗਈਆਂ। ਹਾਂ, ਮੈਂ ਦੇਣਾ ਸਹੀ ਮੈਂ ਸੋਚਿਆ ਵਾ। ਹਾਂ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਚਲੋ ਜੀ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੇ ਕੋਈ ਹੋਰ ਕੋਈ ਤੁਹਾਡਾ ਸਵਾਲ ਜਵਾਬ ਹੋਏ ਤੇ ਤੁਸੀਂ ਪੁੱਛ ਸਕਦੇ ਹੋ।
ਕਮੈਂਟਾਂ ਦੇ ਵਿੱਚ।